ਪਹਿਲਾਂ ਕਿਵੇਂ ਪ੍ਰਬੰਧ ਹੁੰਦਾ ਸੀਗਾ ਜੀ ਸੈਲਰੀਆਂ ਦਾ?
ਤਨਖਾਹਾਂ ਦਾ ਇੰਨਾ ਬੁਰਾ ਹਾਲ ਆ, ਅੱਗੇ ਕੋਈ ਪ੍ਰਮੋਸ਼ਨ ਐਵਨਿਊਜ਼ ਨਹੀਂ ਹੈਗੇ।
ਹੁਣ ਤੇ ਹੁਣ ਕਿੱਦਾਂ ਹੁੰਦਾ, ਕੀ ਫਰਕ ਆਇਆ ਸੈਲਰੀਆਂ ਦੇ ਮਾਮਲੇ ਦੇ ਵਿੱਚ? ਹੁਣ ਸੈਲਰੀਆਂ ਕਿੱਥੋਂ ਆਣਗੀਆਂ, ਇਹਦੇ ਵਿੱਚ ਕੀ ਵੱਡਾ ਫਰਕ ਆਇਆ?
ਦੇਖੋ, ਤਨਖਾਹ ਤਾਂ ਸਰਕਾਰ ਹੀ ਦਿੰਦੀ ਸੀ ਪਹਿਲਾਂ ਵੀ, ਪਰ ਹੈੱਡ ਵੱਖਰੇ ਸੀ, ਭਰਤੀ ਦਾ ਹੀ ਹੋਇਆ।
ਤੇ ਹੁਣ ਭਰਤੀ ਦੀ ਸ਼ਰਤਾਂ ਕੀ ਰੱਖੀਆਂ ਜਾਣਗੀਆਂ? ਕਿਉਂਕਿ ਹੁਣ ਨਈ ਭਰਤੀਆਂ ਹੋਣਗੀਆਂ ਤਾਂ ਤੁਹਾਨੂੰ ਤਾਂ ਪਤਾ ਹੋਊਗਾ ਕਿ ਕੁਝ ਅੱਗੇ ਸ਼ਰਤਾਂ ਰੱਖੀਆਂ ਜਾਣਗੀਆਂ ਕਿ ਇਹ ਚੀਜ਼ਾਂ ਜ਼ਰੂਰੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਉਸ ਚੀਜ਼ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਸਕਦੇ ਨੇ।
ਬਿਲਕੁਲ ਬਿਲਕੁਲ। ਭਰਤੀ ਦੀਆਂ ਸ਼ਰਤਾਂ ਇਹ ਹੈ ਜੀ, ਪਹਿਲੀ ਗੱਲ ਤਾਂ ਤਾਂ ਮਨੋਬਲ ਗਿਰਦਾ। ਜਦੋਂ ਅਸੀਂ ਨੌਕਰੀ ਚ ਆਏ ਸੀ, ਬੜਾ ਬੁਰਾ ਹਾਲ ਸੀ, ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਤਨਖਾਹਾਂ ਹੀ ਨਹੀਂ ਸੀ ਮਿਲਦੀਆਂ।
ਪੰਚਾਇਤ ਸਕੱਤਰ ਅਤੇ ਗ੍ਰਾਮ ਸੇਵਕਾਂ ਦੇ ਕਾਡਰ ਨੂੰ ਮਰਜ ਕਰਕੇ ਇੱਕ ਨਵਾਂ ਕਾਡਰ ਬਣਾਇਆ ਗਿਆ ਅਤੇ ਉਹਦੀ ਨੋਟੀਫਿਕੇਸ਼ਨ ਕੱਲ ਬੀਤੇ ਦਿਨ ਸਾਹਮਣੇ ਆਈ ਹੈ। ਇਸ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਚਾਇਤ ਸਕੱਤਰ ਪੰਜਾਬ ਯੂਨੀਅਨ ਦੇ ਚੇਅਰਮੈਨ ਭੁਪਿੰਦਰ ਸਿੰਘ ਜੀ। ਸਰ, ਤੁਹਾਡਾ punjab click tv ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ, thank you, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਰ, ਇਹ ਕਾਡਰ ਜਿਹੜਾ ਨਵਾਂ ਕਾਡਰ ਬਣਿਆ, ਇਹਦਾ ਕੀ ਕੁਝ ਮਹੱਤਵ ਹੈ?
ਦੇਖੋ ਜੀ, ਸਾਡੇ ਪੰਚਾਇਤ ਸਕੱਤਰ ਤੇ ਗ੍ਰਾਮ ਸੇਵਕਾਂ ਦੇ ਦੋ ਕਾਡਰ ਚੱਲ ਰਹੇ ਹੈ ਪੰਚਾਇਤ ਵਿਭਾਗ ਵਿੱਚ, ਜੋ ਕਿ ਉੱਨੀ ਸੌ ਬਵੰਜਾ 'ਚ ਸਾਡਾ ਜਿਹੜਾ ਪੰਚਾਇਤੀ ਰਾਜ ਗ੍ਰਾਮ ਪੰਚਾਇਤ ਐਕਟ ਬਣਿਆ ਸੀ, ਉਹਦੇ ਅਕੋਰਡਿੰਗਲੀ ਇਹ ਕਾਡਰ ਦੋਨੋਂ ਹੋਂਦ 'ਚ ਆਏ ਸੀ। ਪਰ ਇਸ 'ਚ ਵੱਡਾ ਡਿਫਰੈਂਸ ਇਹ ਸੀ ਕਿ ਜਿਹੜੇ ਪੰਚਾਇਤ ਸਕੱਤਰ ਹੈ, ਉਹਨਾਂ ਨੂੰ ਸਰਕਾਰੀ ਸਾਈਡ ਦੀ ਬਜਾਏ ਸੰਮਤੀ 'ਚੋਂ ਤਨਖਾਹ ਦਿੱਤੀ ਜਾਂਦੀ ਸੀ, ਜੋ ਇੱਕ ਪੰਚਾਇਤ ਸਮਿਤੀਆਂ ਹੁੰਦੀਆਂ ਉਹਨਾਂ 'ਚੋਂ ਤਨਖਾਹ ਦਿੱਤੀ ਜਾਂਦੀ ਸੀ। ਪਰ ਜਿੱਥੇ ਗ੍ਰਾਮ ਸੇਵਕ ਹੈ, ਗ੍ਰਾਮ ਸੇਵਕਾਂ ਨੂੰ ਸਰਕਾਰੀ ਖਜ਼ਾਨੇ 'ਚੋਂ, ਹੈੱਡ 'ਚੋਂ ਸਿੱਧੀ ਤਨਖਾਹ ਮਿਲਦੀ ਸੀ, ਜੋ ਕਿ ਸਾਡਾ ਕਾਫੀ ਲੰਮੇ ਸਮੇਂ ਤੋਂ ਮੰਗ ਚੱਲ ਰਹੀ ਸੀ। ਤੇ ਇਸ ਸੰਬੰਧੀ ਸਰਕਾਰ ਨੇ ਪਿਛਲੇ ਸਾਲ ਚੌਦਾਂ ਅਗਸਤ ਵੀਹ ਸੌ ਪੱਚੀ ਨੂੰ ਇਹ ਫੈਸਲਾ ਕੈਬਨਿਟ 'ਚ ਮਨਜ਼ੂਰ ਕਰਤਾ ਸੀ। ਪੰਚਾਇਤ ਸਕੱਤਰ ਤੇ ਗ੍ਰਾਮ ਸੇਵਕਾਂ ਦੇ ਕਾਡਰਾਂ ਨੂੰ ਮਰਜ ਕਰਕੇ ਪੰਚਾਇਤ ਵਿਕਾਸ ਸਕੱਤਰ ਦਾ ਨਵਾਂ ਕਾਡਰ ਬਣਾ ਦਿੱਤਾ ਗਿਆ।
ਤੇ ਜਿਵੇਂ ਹੁਣ ਚੌਦਾਂ ਤਰੀਕ ਨੂੰ ਇਹ ਚੀਜ਼ ਹੋਈ ਸੀ, ਤੇ ਇੰਨਾ ਟਾਈਮ ਕਿਉਂ ਲੱਗ ਗਿਆ ਇਹਨੂੰ ਜਾਰੀ ਹੋਣ ਦੇ ਵਿੱਚ?
ਇਸ 'ਚ ਇਹ ਦੇਖੋ, ਕੈਬਨਿਟ ਤੋਂ ਬਾਅਦ ਕਾਫੀ ਕੰਮ ਪੈਂਡਿੰਗ ਸੀਗਾ, ਜਿਵੇਂ ਕਿ ਰੀਸਟਰਕਚਰਿੰਗ ਹੋਣੀ ਸੀ। ਦੋ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਸੀ ਪੰਚਾਇਤ ਸਕੱਤਰਾਂ ਦੀਆਂ, ਬਾਈ ਸੌ ਬਿਆਲੀ ਪ੍ਰਵਾਨਿਤ ਪੋਸਟਾਂ ਹੈ, ਸੈਂਕਸ਼ਨ ਪੋਸਟਾਂ ਹੈ, ਜਿਸ ਚੋਂ ਇਸ ਦੇ ਨਾਲ ਹੀ ਜਿਹੜੇ ਗ੍ਰਾਮ ਸੇਵਕ ਉਹਨਾਂ ਦੀਆਂ ਬਾਰਾਂ ਸੌ ਨੌ ਪੋਸਟ ਹੈ। ਇਹ ਦੋਨੋਂ ਮਿਲਾ ਕੇ ਚੌਂਤੀ ਸੌ ਇਕਵੰਜਾ ਪੋਸਟਾਂ ਬਣਦੀਆਂ ਸੀ। ਪਰ ਜਿਹੜਾ ਸਾਡਾ ਨੋਟੀਫਿਕੇਸ਼ਨ ਹੋਇਆ, ਉਸ 'ਚ ਸਰਕਾਰ ਨੇ ਇੱਕ ਸੌ ਚੌਵੀ ਪੋਸਟਾਂ ਸਰੈਂਡਰ ਕੀਤੀਆਂ ਤੇ ਉਸ ਤੋਂ ਬਾਅਦ ਤੇਤੀ ਸੌ ਸਤਾਈ ਪੋਸਟਾਂ ਬਚਦੀਆਂ ਸੀ, ਜੋ ਕਿ ਇੱਕ ਰੀਸਟਰਕਚਰਿੰਗ ਦਾ ਮੈਟਰ ਪੈਂਡਿੰਗ ਰਹਿੰਦਾ ਸੀ। ਤੇ ਉਹ ਸਰਕਾਰ ਨੇ ਫਿਰ ਸਾਡੇ ਵਿਭਾਗ ਨੇ ਉਸ ਤੋਂ ਬਾਅਦ ਕੈਬਨਿਟ ਦੇ ਫੈਸਲੇ ਤੋਂ ਬਾਅਦ ਰੀਸਟਰਕਚਰਿੰਗ ਕਰਵਾਈ ਹੈ। ਕਾਫੀ ਇੱਕ ਦੋ ਪ੍ਰਵਾਨਗੀਆਂ ਹੋਰ ਰਹਿੰਦੀਆਂ ਸੀ, ਉਹ ਸਾਰਾ ਪੈਰਲਲ ਕੰਮ ਕਰਕੇ ਹੁਣ ਉਹਨਾਂ ਨੇ ਪ੍ਰੋਪਰ ਨੋਟੀਫਿਕੇਸ਼ਨ ਕੱਲ੍ਹ ਸਾਨੂੰ ਜਾਰੀ ਕਰਵਾ ਕੇ ਸਾਨੂੰ ਪੰਚਾਇਤ ਵਿਕਾਸ ਸਕੱਤਰ ਦੇ ਕਾਡਰ 'ਚ ਮਰਜ ਕਰਤਾ।
ਤੇ ਇਹਦੇ ਵਿੱਚ ਗ੍ਰਾਮ ਸੇਵਕਾਂ ਨੂੰ ਕੀ ਕੁਝ ਫਾਇਦੇ ਨੇ ਜੀ?
ਗ੍ਰਾਮ ਸੇਵਕਾਂ ਨੂੰ ਦੇਖੋ ਜੀ, ਜਿਵੇਂ ਕਿ ਜਿਹੜੇ ਗ੍ਰਾਮ ਸੇਵਕ ਹੈ, ਇਹ ਇਹਨਾਂ ਨੂੰ ਸਰਕਾਰ ਦੇ ਤੌਰ ਤੇ ਬਾਕੀ ਬੈਨੀਫਿਟ ਸਾਰੇ ਮਿਲਦੇ ਆ, ਪ੍ਰਮੋਸ਼ਨ ਵੀ ਹੈਗੀ ਹੈ ਇਹਨਾਂ ਦੀ, ਮਤਲਬ ਤਨਖਾਹ ਵੀ ਖਜ਼ਾਨੇ ਚੋਂ ਹੈ, ਪਰ ਇਹਨਾਂ ਦਾ ਪੰਚਾਇਤੀ ਰਾਜ ਐਕਟ ਹੈ ਜਿਹੜਾ, ਉਸ ਦੀ ਡੈਫੀਨੇਸ਼ਨ 'ਚ ਇਹ ਪੋਸਟ ਨਹੀਂ ਆਉਂਦੀ ਸੀ, ਪਹਿਲੀ ਗੱਲ। ਦੂਜੀ, ਜਿਹੜੇ ਗ੍ਰਾਮ ਸੇਵਕ ਹੈਗੇ ਆ, ਇਹਨਾਂ ਦਾ ਜੋ ਪ੍ਰੋਪਰ ਜਿਹੜੀ ਇਹਨਾਂ ਦੀਆਂ ਡਿਊਟੀਆਂ ਹੈ, ਉਹ ਇਹਨਾਂ ਦੇ ਸਰਵਿਸ ਰੂਲ 'ਚ ਕਿਤੇ ਵੀ ਮੈਂਸ਼ਨ ਨਹੀਂ ਹੈ। ਪਰ ਹਾਂ, ਸੇਮ ਡਿਊਟੀਆਂ ਹੈਗੀਆਂ, ਸੈਕਟਰੀਆਂ ਵਾਲੀਆਂ ਡਿਊਟੀਆਂ ਨਿਭਾਉਂਦੇ ਆ, ਪਰ ਉਹ ਸਰਕਾਰ ਨੇ ਅਲੱਗ ਤੋਂ ਇੱਕ ਚਿੱਠੀ ਕੱਢ ਕੇ ਡਿਊਟੀਆਂ ਕਰਵਾਈਆਂ ਹੋਈਆਂ। ਪਰ ਹੁਣ ਦੋਵੇਂ ਕਾਡਰ ਇੱਕ ਹੋਣ ਨਾਲ ਸਾਡੇ ਜਿਹੜੇ ਨਵੇਂ ਸਰਵਿਸ ਰੂਲ ਬਣਨੇ ਆ ਪੰਚਾਇਤ ਵਿਕਾਸ ਸਕੱਤਰ ਦੇ, ਉਸ 'ਚ ਸਾਡੀਆਂ ਡਿਊਟੀਆਂ ਵੀ ਆ ਜਾਣਗੀਆਂ ਤੇ ਇੱਕ ਇਹ ਪੰਚਾਇਤੀ ਰਾਜ ਐਕਟ ਦੀ ਪਰਿਭਾਸ਼ਾ ਚ ਆਉਣਗੇ। ਇਸ ਤੋਂ ਇਲਾਵਾ ਜੋ ਇਸ 'ਚ ਸਾਨੂੰ ਜੋ ਕੰਪਰੋਮਾਈਜ਼ ਕਰਨਾ ਪਿਆ, ਉਹ ਇਹ ਹੈ ਕਿ ਜਿਹੜੇ ਮੌਜੂਦਾ ਗ੍ਰਾਮ ਸੇਵਕ ਹੈ, ਉਹ ਤਕਰੀਬਨ ਦੋ ਸੌ ਤੀਹ ਚਾਲੀ ਦੇ ਕਰੀਬ ਹੈਗੇ ਆ, ਉਹਨਾਂ ਦੀ ਇੱਕ ਸੀਨੀਅਰਟੀ ਬਣੀ ਹੋਈ ਹੈ ਆਲਰੇਡੀ ਉਸ ਕਾਡਰ 'ਚ। ਇਸ ਤੋਂ ਇਲਾਵਾ ਜਿਹੜੇ ਸਾਡੇ ਪੰਚਾਇਤ ਸਕੱਤਰ ਹੈਗੇ ਆ, ਉਹ ਬਾਈ ਸੌ ਬਿਆਲੀ ਪੋਸਟਾਂ ਚੋਂ ਸਾਡੀਆਂ ਤੇਰਾਂ ਸੌ ਸੱਤਰ ਕੁ ਦੇ ਕਰੀਬ ਅੱਜ ਦੀ ਘੜੀ ਫੀਲਡ ਹੈ ਜਿਹੜੇ ਐਟ ਪ੍ਰੈਜ਼ੈਂਟ ਕੰਮ ਕਰ ਰਹੇ ਆ। ਸਾਡੀ ਸੀਨੀਅਰਟੀ ਵੱਖਰੀ ਹੈ। ਹੁਣ ਸਾਨੂੰ ਇਹ ਕੰਪਰੋਮਾਈਜ਼ ਕਰਨਾ ਪਿਆ ਵੀ ਅਸੀਂ ਉਹਨਾਂ ਦੀ ਸੀਨੀਅਰਟੀ ਚੋਂ ਸਾਨੂੰ ਟੇਲ ਤੇ ਲਗਾਇਆ ਜਾਊਗਾ ਸਾਡੀ ਪੂਰੀ ਸੀਨੀਅਰਟੀ ਨੂੰ, ਉਹਨਾਂ ਨੂੰ ਇਸ ਤੇ ਕੋਈ ਇਫੈਕਟ ਨਹੀਂ ਪਏਗਾ। ਉਹਨਾਂ ਨੂੰ ਫਾਇਦਾ ਇਹ ਹੋਏਗਾ ਅਲੱਗ ਤੋਂ ਕਿ ਜਿਹੜੀਆਂ ਐਸ ਸੀ ਪੀ ਓ ਹੈ, ਜੋ ਅਗਲੀ ਸਾਡੀ ਤਰੱਕੀ ਵਾਲੀ ਮਤਲਬ ਪੋਸਟ ਹੈ, ਉਹ ਹੈਗੀ ਐਸ ਸੀ ਪੀ ਓ ਦੀ। ਉਹ ਹਰੇਕ ਬਲਾਕ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਤਿੰਨ ਤੋਂ ਚਾਰ ਪੋਸਟਾਂ ਹੋ ਜਾਣ, ਪਰ ਸਰਕਾਰ ਨੇ ਚਲੋ ਸਾਨੂੰ ਦੋ ਦਾ ਤਾਂ ਵਾਅਦਾ ਕੀਤਾ ਸੀ। ਉਹ ਦੋ ਪੋਸਟਾਂ ਹੁੰਦੀਆਂ ਤਾਂ ਉਹ ਮਤਲਬ ਉਹਨਾਂ ਦੀ ਤਰੱਕੀ ਬਹੁਤ ਛੇਤੀ ਹੋਊਗੀ। ਅਦਰਵਾਈਜ਼ ਕਈ ਗ੍ਰਾਮ ਸੇਵਕ ਵੀਰ ਐਜ਼ ਅ ਗ੍ਰਾਮ ਸੇਵਕ ਹੀ ਰਿਟਾਇਰ ਹੋ ਜਾਂਦੇ ਸੀ। ਮਤਲਬ ਕਿ ਕਾਫੀ ਜੋ ਸਾਡੇ ਆਪਸੀ ਭਾਈਚਾਰਕ ਥੋੜ੍ਹੇ ਜਿਹੀਆਂ ਕੰਪਲੀਕੇਸ਼ਨ ਸੀਗੀਆਂ, ਉਹ ਵੀ ਸਾਰੀਆਂ ਦੂਰ ਹੋ ਜਾਣਗੀਆਂ। ਇੱਕੋ ਤਰ੍ਹਾਂ ਦੀਆਂ ਡਿਊਟੀਆਂ ਨਿਭਾਉਣ ਵਾਲੇ ਦੋਵੇਂ ਕਾਡਰ ਅੱਜ ਇੱਕ ਹੋ ਗਏ ਹੈ ਤੇ ਉਹ ਦੋਵਾਂ ਕਾਡਰਾਂ 'ਚ ਉਹੀ ਪਿਆਰ ਇਤਫਾਕ ਵਧੇਗਾ, ਇੱਕ ਟਰਾਂਸਪੇਰੈਂਸੀ ਆਏਗੀ ਕੰਮਾਂ 'ਚ ਵੀ ਤੇ ਹੋਰ ਮਤਲਬ ਵਿਕਾਸ ਦੇ ਕੰਮਾਂ ਨੂੰ ਨਵਾਂ ਰੂਪ ਦਿੱਤਾ ਜਾਊ।
ਪਹਿਲਾਂ ਕਿਵੇਂ ਪ੍ਰਬੰਧ ਹੁੰਦਾ ਸੀਗਾ ਜੀ ਸੈਲਰੀਆਂ ਦਾ, ਹੁਣ ਤੇ ਹੁਣ ਕਿੱਦਾਂ ਹੁੰਦਾ, ਕੀ ਫਰਕ ਆਇਆ ਸੈਲਰੀਆਂ ਦੇ ਮਾਮਲੇ ਦੇ ਵਿੱਚ? ਹੁਣ ਸੈਲਰੀਆਂ ਕਿੱਥੋਂ ਆਣਗੀਆਂ, ਇਹਦੇ ਵਿੱਚ ਕੀ ਵੱਡਾ ਫਰਕ ਆਇਆ?
ਦੇਖੋ, ਤਨਖਾਹ ਤਾਂ ਸਰਕਾਰ ਹੀ ਦਿੰਦੀ ਸੀ ਪਹਿਲਾਂ ਵੀ, ਪਰ ਹੈੱਡ ਵੱਖਰੇ ਸੀ। ਜੋ ਪੰਚਾਇਤ ਸਕੱਤਰ ਉਹ ਛੱਤੀ ਜ਼ੀਰੋ ਚਾਰ ਹੈੱਡ ਹੈਗਾ ਉਹ, ਤੇ ਜਿਹੜਾ ਗ੍ਰਾਮ ਸੇਵਕਾਂ ਦੀ ਤਨਖਾਹ ਸੀ ਉਹ ਪੱਚੀ ਪੰਦਰਾਂ ਚੋਂ ਆਉਂਦੀ ਸੀ। ਪਰ ਹੁਣ ਉਹ ਛੱਤੀ ਜ਼ੀਰੋ ਚਾਰ ਚੋਂ ਜਿੰਨਾ ਸਾਡਾ ਮਤਲਬ ਪੰਚਾਇਤ ਸਕੱਤਰਾਂ ਦੇ ਤਨਖਾਹਾਂ ਦਾ ਬਜਟ ਬਣਦਾ, ਉਹਨੂੰ ਸਰੈਂਡਰ ਕਰਨ ਬਾਰੇ ਲਿਖਿਆ ਗਿਆ, ਉਸ ਦਾ ਇਕੁਇਵਲੈਂਟ ਪੋਰਸ਼ਨ ਪੂਰਾ ਸਰੈਂਡਰ ਕਰਕੇ ਪੱਚੀ ਪੰਦਰਾਂ ਚੋਂ ਪ੍ਰਬੰਧ ਹੋਏਗਾ। ਤੇ ਜਿਹੜੀਆਂ ਪਹਿਲਾਂ ਛੱਤੀ ਜ਼ੀਰੋ ਚਾਰ ਵਾਲੀ ਮੈਂ ਤੁਹਾਨੂੰ ਦੱਸ ਰਿਹਾ, ਉਹ ਇਹ ਪ੍ਰੋਬਲਮ ਸੀ ਵੀ ਪਹਿਲਾਂ ਸੰਮਤੀਆਂ ਚੋਂ ਤਨਖਾਹ ਆਉਂਦੀ ਸੀ। ਅੱਜ ਦੀ ਘੜੀ ਸੰਮਤੀਆਂ 'ਚ ਦੇਖੋ ਪੰਚਾਇਤਾਂ ਦੇ ਰਕਬੇ ਘੱਟ ਗਏ ਹੈ, ਪ੍ਰੋਪਰ ਬੋਰ ਵੀ ਘੱਟ ਹੈ ਕਈ ਪੰਚਾਇਤਾਂ 'ਚ, ਆਮਦਨ ਦੇ ਸਾਧਨ ਦਿਨ ਦਿਨ ਘਟਦੇ ਜਾ ਰਹੇ ਆ।
ਹੂੰ।
ਤੇ ਸੰਮਤੀਆਂ ਦੀ ਆਮਦਨ ਘੱਟ ਹੋਣ ਕਰਕੇ ਜਦੋਂ ਅਸੀਂ ਨੌਕਰੀ 'ਚ ਆਏ ਸੀ ਬੜਾ ਬੁਰਾ ਹਾਲ ਸੀ, ਛੇ ਛੇ ਮਹੀਨੇ ਅੱਠ ਅੱਠ ਮਹੀਨੇ ਤਨਖਾਹਾਂ ਹੀ ਨਹੀਂ ਸੀ ਮਿਲਦੀਆਂ।
ਤੇ ਉਹ ਚੀਜ਼ ਸੰਮਤੀਆਂ ਦਾ ਜਿਹੜਾ ਬਜਟ ਹੈਗਾ ਉਹ ਘਟਣ ਕਰਕੇ ਹੁਣ ਮਤਲਬ ਫਿਰ ਜੇ ਛੱਤੀ ਜ਼ੀਰੋ ਚਾਰ ਹੈਗਾ ਜਿਹੜਾ ਸਰਕਾਰੀ ਸਾਈਡ ਤੋਂ ਆਉਂਦਾ, ਉਹ ਹੈੱਡਕੁਆਟਰ ਆਉਂਦਾ ਪੈਸਾ ਸਾਰਾ, ਫਿਰ ਸਾਨੂੰ ਹਰੇਕ ਮਹੀਨੇ ਦੇ ਮਹੀਨੇ ਡਿਮਾਂਡ ਭੇਜਦੇ ਆ, ਸਾਡੇ ਬਲਾਕਾਂ ਚੋਂ ਡਿਮਾਂਡ ਹੈੱਡਕੁਆਟਰ ਆਉਂਦੀ ਹੈ, ਫਿਰ ਇੱਥੇ ਸਾਰੀ ਉਹਨੂੰ ਪੂਰੀ ਡਿਮਾਂਡ ਪ੍ਰਿੰਟ ਕੱਢ ਕੇ ਚੈੱਕ ਕਰਦੇ ਆ, ਫਿਰ ਉਹ ਬਜਟ ਬਣਾ ਕੇ ਪ੍ਰੋਪਰ ਬਿੱਲ ਬਣਾ ਕੇ ਖਜ਼ਾਨੇ ਭੇਜਦੇ ਆ। ਇਸ ਇੱਥੋਂ ਫਿਰ ਸਾਡੇ ਬਲਾਕਾਂ 'ਚ ਪੈਸਾ ਜਾਂਦਾ ਹੈ, ਬਲਾਕ ਵਾਲੇ ਫਿਰ ਸਾਡੇ ਖ- ਮਤਲਬ ਖਾਤਿਆਂ 'ਚ ਤਨਖਾਹ ਪਾਉਂਦੇ ਆ। ਮਤਲਬ ਕਾਫੀ ਲੰਮਾ ਪ੍ਰੋਸੈਸ ਸੀ, ਕਈ ਲਿਟੀਗੇਸ਼ਨਸ ਹੁੰਦੀਆਂ ਸੀ ਲੇਟ ਤਨਖਾਹ ਹੋਣ ਕਰਕੇ ਤੇ ਬੇਲੋੜੇ ਪੱਤਰ ਵਿਹਾਰ ਚੱਲਦੇ ਸੀ, ਉਹ ਸਾਰੀਆਂ ਚੀਜ਼ਾਂ ਦੂਰ ਹੋ ਜਾਣਗੀਆਂ। ਕਾਫੀ ਕੰਮ
ਜਿੱਦਾਂ ਹੁਣ ਪਿੱਛੇ ਚਾਰ ਪੰਜ ਮਹੀਨੇ ਦੀ ਤਨਖਾਹਾਂ ਰੁਕ ਜਾਂਦੀਆਂ ਸੀਗੀਆਂ ਤੇ ਹੁਣ ਉਹ ਚੀਜ਼ ਤੋਂ ਇੱਕ ਬਹੁਤ ਬੜੀ ਰਾਹਤ ਦੇਖਣ ਨੂੰ ਮਿਲੇਗੀ।
ਬਿਲਕੁਲ ਬਿਲਕੁਲ ਜੀ ਜੀ ਕਾਫੀ ਰਾਹਤ ਮਿਲੇਗੀ। ਹੁਣ ਤਾਂ ਚਲੋ ਕਾਫੀ ਟਾਈਮ ਤੋਂ ਜਦੋਂ ਤੋਂ ਇਸ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਸਾਡਾ ਕੋਈ ਵੀ ਤਨਖਾਹ ਮਤਲਬ ਐਸਾ ਮਹੀਨਾ ਨਹੀਂ ਜਦੋਂ ਲੇਟ ਹੋਈ ਹੋਈ ਜ਼ਿਆਦਾ, ਮਤਲਬ ਤਕਰੀਬਨ ਹਰੇਕ ਮਹੀਨੇ ਟਾਈਮਲੀ ਸਾਨੂੰ ਤਨਖਾਹ ਮਿਲ ਰਹੀ ਹੈ, ਹੁਣ ਪੂਰਾ ਪ੍ਰਬੰਧ ਹੈ।
ਤੇ ਹਜੇ ਟੋਟਲ ਕਿੰਨੇ ਗ੍ਰਾਮ ਸੇਵਕ ਅਤੇ ਪੰਚਾਇਤ ਸਕੱਤਰ ਨੇ ਜੀ?
ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਬਾਰਾਂ ਸੌ ਨੌ ਗ੍ਰਾਮ ਸੇਵਕਾਂ ਦੀਆਂ ਸੈਂਕਸ਼ਨ ਆ, ਉਸ 'ਚ ਦੋ ਸੌ ਤੀਹ ਪੈਂਤੀ ਆਪਣੇ ਗ੍ਰਾਮ ਸੇਵਕ ਕੰਮ ਕਰਦੇ ਆ ਤੇ ਪੰਚਾਇਤ ਸਕੱਤਰਾਂ ਦੀਆਂ ਬਾਈ ਸੌ ਬਿਆਲੀ ਚੋਂ ਤੇਰਾਂ ਸੌ ਸੱਤਰ ਕੁ ਦੇ ਕਰੀਬ ਅੱਜ ਪੰਚਾਇਤ ਸਕੱਤਰ ਕੰਮ ਕਰ ਰਹੇ, ਬਾਕੀ ਪੋਸਟਾਂ ਸਾਡੀਆਂ ਖਾਲੀ ਪਈਆਂ।
ਹੁਣ ਜਿਵੇਂ ਨਵਾਂ ਕਾਡਰ ਬਣ ਗਿਆ ਜੀ, ਉਹਦੇ ਵਿੱਚ ਨਈ ਪੋਸਟਾਂ ਆਉਣਗੀਆਂ ਤੇ ਨਵੀਆਂ ਭਰਤੀਆਂ ਹੋਣਗੀਆਂ। ਉਸ ਭਰਤੀ ਨੂੰ ਲੈ ਕੇ ਕੀ ਕੁਝ ਜਾਣਕਾਰੀ ਤੁਹਾਡੇ ਕੋਲੇ ਹੈਗੀ ਹੈ? ਕਿਉਂਕਿ ਜਿਹੜੇ ਸਾਡੇ ਦਰਸ਼ਕ ਨੇ, ਅਸੀਂ ਉਹਨਾਂ ਨੂੰ ਵੀ ਜਾਣਕਾਰੀ ਦਵਾਂਗੇ ਕਿ ਕੀ ਕੁਝ ਨਵਾਂ ਆਇਆ ਤੇ ਕੀ ਕੁਝ ਨਈ ਪੋਸਟਾਂ ਉਹਨਾਂ ਲਈ ਅਵੇਲੇਬਲ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਮੈਂ ਜਿਹੜੇ ਸਾਡੇ ਪੰਜਾਬ ਦੇ ਵੀ, ਚਲੋ ਅਦਰ ਸਟੇਟਸ ਵਾਲੇ ਬੱਚੇ ਵੀ ਅਪਲਾਈ ਕਰ ਸਕਦੇ ਆ, ਸਪੈਸ਼ਲੀ ਇਸ ਦਾ ਆਪਣੇ ਪੰਜਾਬ ਨੂੰ ਹੀ ਪ੍ਰੈਫਰ ਕਰਨਾ। ਤੇ ਪੰਜਾਬ ਦੇ ਜਿਹੜੇ ਵੀ ਉਮੀਦਵਾਰ ਪੇਪਰਾਂ ਦੀ ਤਿਆਰੀ ਕਰ ਰਹੇ ਆ ਤੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਸ਼ੁਰੂ 'ਚ ਕਾਫੀ ਟਾਈਮ ਹੋ ਗਿਆ, ਦੋ ਹਜ਼ਾਰ ਬਾਈ ਦੇ ਕਰੀਬ ਇੱਕ ਐਡ ਆਈ ਸੀ ਐਸ ਐਸ ਬੋਰਡ ਤੋਂ, ਸੱਤ ਸੌ ਬਾਨਵੇਂ ਗ੍ਰਾਮ ਸੇਵਕਾਂ ਦੀ ਭਰਤੀ ਕਰਨ ਲੱਗੇ ਸੀ, ਪਰ ਸਾਡਾ ਉਦੋਂ ਤੋਂ ਹੀ ਇਹ ਮਸਲਾ ਚੱਲਦਾ ਆ ਰਿਹਾ ਹੈ ਤੇ ਅਸੀਂ ਉਦੋਂ ਉਹਨਾਂ ਨੂੰ ਮਤਲਬ ਉਸ 'ਚ ਕੁਛ ਰੂਲਾਂ ਦੀ ਕਮੀਆਂ ਸੀਗੀਆਂ, ਰੂਲ 'ਚ ਅਮੈਂਡਮੈਂਟਸ ਹੋਣੀਆਂ ਸੀ ਕੁਛ, ਅਸੀਂ ਵੀ ਉਸ ਕੋਰਟ 'ਚ ਹਵਾਲਾ ਲੈ ਕੇ ਉਸ ਚੀਜ਼ ਨੂੰ ਸਟੇਅ ਕਰਵਾਇਆ ਸੀ ਕਿ ਕਿਉਂ ਨਾ ਜਦੋਂ ਸੱਤ ਸੌ ਬਾਨਵੇਂ ਅੱਜ ਗ੍ਰਾਮ ਸੇਵਕ ਦੀ ਭਰਤੀ ਕਰ ਰਹੇ ਹਾਂ, ਸਾਡੀਆਂ ਵੀ ਅੱਠ ਸੌ ਦੇ ਕਰੀਬ ਪੋਸਟਾਂ ਖਾਲੀ ਹੈਗੀਆਂ, ਤਾਂ ਕਿਉਂ ਨਾ ਆਪਾਂ ਇਹਨਾਂ ਨੂੰ ਇਕੱਠਾ ਕਾਡਰ ਕਰਕੇ ਵੱਡੇ ਪੱਧਰ ਤੇ ਭਰਤੀ ਕੀਤੀ ਜਾਏ, ਜੋ ਕਿ ਹੁਣ ਤਕਰੀਬਨ ਅੱਜ ਦੀ ਘੜੀ ਸਤਾਰਾਂ ਸੌ ਪੋਸਟਾਂ ਦੇ ਕਰੀਬ ਖਾਲੀ ਪਈਆਂ।
ਹੂੰ ਵੱਡੇ ਪੱਧਰ ਤੇ ਭਰਤੀ।
ਸੱਤ ਸੌ ਬਾਨਵੇਂ ਦੀ ਬਜਾਏ ਹੁਣ ਪੰਚਾਇਤ ਵਿਕਾਸ ਸਕੱਤਰ ਦੇ ਕਾਡਰ ਦੀਆਂ ਸਤਾਰਾਂ ਸੌ ਪੋਸਟਾਂ ਤੇ ਭਰਤੀ ਆਵੇਗੀ, ਜੋ ਕਿ ਬਹੁਤ ਜਲਦੀ ਅਸੀਂ ਮੰਤਰੀ ਸਾਹਿਬ ਤੋਂ ਪ੍ਰੈਸ ਕਾਨਫਰੰਸ ਕਰਵਾ ਕੇ ਉਹਨਾਂ ਤੋਂ ਅਨਾਉਂਸ ਕਰਾਵਾਂਗੇ। ਤੇ ਇਸ ਦੇ ਨਾਲ ਹੀ ਜਿਵੇਂ ਹੀ ਸਾਡੇ ਪੰਚਾਇਤ ਵਿਕਾਸ ਸਕੱਤਰ ਦੇ ਰੂਲ ਹਲੇ ਬਣ ਰਹੇ ਆ, ਤਕਰੀਬਨ ਨੇੜੇ ਆ ਕੰਮ, ਜਿਵੇਂ ਨਵੇਂ ਰੂਲ ਬਣਦੇ ਆ ਉਹਦੇ ਅਕੋਰਡਿੰਗਲੀ ਉਸ ਤੋਂ ਬਾਅਦ ਅਗਲਾ ਸਟੈਪ ਭਰਤੀ ਦਾ ਹੀ ਹੋਏਗਾ।
ਤੇ ਹੁਣ ਭਰਤੀ ਦੀ ਸ਼ਰਤਾਂ ਕੀ ਰੱਖੀਆਂ ਜਾਣਗੀਆਂ? ਕਿਉਂਕਿ ਹੁਣ ਨਈ ਭਰਤੀਆਂ ਹੋਣਗੀਆਂ ਤੇ ਤੁਹਾਨੂੰ ਤਾਂ ਪਤਾ ਹੋਊਗਾ ਕਿ ਕੁਝ ਅੱਗੇ ਸ਼ਰਤਾਂ ਰੱਖੀਆਂ ਜਾਣਗੀਆਂ ਕਿ ਇਹ ਚੀਜ਼ਾਂ ਜ਼ਰੂਰੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਉਸ ਚੀਜ਼ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਸਕਦੇ ਨੇ।
ਜੀ ਜੀ ਬਿਲਕੁਲ ਬਿਲਕੁਲ। ਭਰਤੀ ਦੀਆਂ ਸ਼ਰਤਾਂ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਭਰਤੀ ਅਧੀਨ ਸੇਵਾਵਾਂ ਚੋਣ ਬੋਰਡ, ਐਸਐਸ ਬੋਰਡ ਕਹਿ ਦਿੰਦੇ ਆ, ਉਹਦੇ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤੇ ਇਸ 'ਚ ਜੋ ਅਸੀਂ ਰੂਲ ਡਰਾਫਟ ਕੀਤੇ ਹੈ ਤੇ ਉਹਨਾਂ ਰੂਲਾਂ ਨੂੰ ਮੰਤਰੀ ਸਾਹਿਬ ਤੱਕ ਪ੍ਰਵਾਨਗੀ ਮਿਲ ਚੁੱਕੀ ਹੈ। ਉਹਦੇ ਅਕੋਰਡਿੰਗਲੀ ਮੈਂ ਦੱਸਣਾ ਚਾਹੁੰਦਾ ਸਾਰੇ ਉਹਨਾਂ ਵਿਦਿਆਰਥੀਆਂ, ਨੌਜਵਾਨਾਂ ਨੂੰ, ਸਾਡੇ ਪੰਜਾਬ ਦਿਆਂ ਨੂੰ ਜਿਹੜੇ ਤਿਆਰੀ ਕਰ ਰਹੇ ਪੇਪਰਾਂ ਦੀ, ਕਿ ਤੁਹਾਡਾ ਦਸਵੀਂ ਪੱਧਰ ਤੇ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ ਤੇ ਤੁਹਾਡੀ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ 'ਚ ਗ੍ਰੈਜੂਏਸ਼ਨ, ਐਨੀ ਗ੍ਰੈਜੂਏਸ਼ਨ, ਤੇ ਇਸ ਤੋਂ ਇਲਾਵਾ ਤੁਹਾਡਾ ਇੱਕ ਸੌ ਵੀਹ ਘੰਟੇ ਦਾ ਕੰਪਿਊਟਰ ਦਾ ਬੇਸਿਕ ਡਿਪਲੋਮਾ ਹੋਣਾ ਚਾਹੀਦਾ।
ਹੂੰ
I S O ਉਹ ਪਹਿਲਾਂ ਇੱਕ ਸਾਲ ਦਾ ਰੇੜਕਾ ਸੀਗਾ, ਪਰ ਉਹ ਹੁਣ ਕਲੀਅਰ ਕਰਕੇ ਉਸ ਨੂੰ ਇੱਕ ਸੌ ਵੀਹ ਘੰਟੇ ਦਾ I S O computer certification ਵਾਲਾ ਕਰਵਾ ਦਿੱਤਾ ਗਿਆ। ਇਸ ਤੋਂ ਇਲਾਵਾ ਪੰਜਾਬ ਦੇ ਬੱਚਿਆਂ ਲਈ, ਪੰਜਾਬ ਮੈਂ ਵਾਰ-ਵਾਰ ਇਹ ਕਹਿ ਰਿਹਾ ਵੀ ਕਿਉਂਕਿ ਪੰਜਾਬੀ ਨੂੰ ਪ੍ਰਾਇਓਰਟੀ ਮਿਲਣੀ ਜ਼ਰੂਰੀ ਹੈ, ਸਾਡੀ ਸਟੇਟ 'ਚ ਸਾਡੇ ਬੱਚਿਆਂ ਨੂੰ ਪਹਿਲ ਮਿਲੇ, ਤਾਂ ਉਹਦੇ 'ਚ ਪੰਜਾਬੀ ਦਸਵੀਂ ਹੋਣ ਦੇ ਨਾਲ ਨਾਲ ਅਸੀਂ ਇੱਕ ਹੋਰ ਸ਼ਰਤ ਰਖਾਈ ਹੈ ਕਿ ਕਿਉਂਕਿ ਸਾਡਾ ਜਿਹੜਾ ਕੰਮ ਹੈ, ਮੈਂ ਬਤੌਰ ਪੰਚਾਇਤ ਸਕੱਤਰ ਫੀਲਡ 'ਚ ਕੰਮ ਕਰਦਾ, ਸਾਡਾ ਇਹ ਕੰਮ ਹੈ ਵੀ ਸਾਨੂੰ ਟਾਈਪਿੰਗ ਵੀ ਆਉਣੀ ਚਾਹੀਦੀ ਹੈ, ਤਾਂ ਅਸੀਂ ਉਸ 'ਚ ਪੰਜਾਬੀ ਰਾਵੀ ਫੌਂਟ 'ਚ ਟਾਈਪਿੰਗ ਰਖਾਈ ਹੈ ਤੇ ਅੰਗਰੇਜ਼ੀ ਦੀ ਟਾਈਪਿੰਗ ਹੈ। ਇਹਨਾਂ ਦੋਵਾਂ ਦੀ ਤੀਹ ਤੀਹ ਦੀ ਸਪੀਡ ਹੋਣੀ ਚਾਹੀਦੀ ਹੈ ਬੱਚਿਆਂ ਦੀ। ਇਹ ਇੱਕ ਪੰਜਾਬੀਆਂ ਲਈ ਸੁਨਹਿਰੀ ਮੌਕਾ ਹੋਏਗਾ ਵੀ ਤੁਸੀਂ ਟਾਈਪਿੰਗ ਦੀ ਵੀ ਤਿਆਰੀ ਸ਼ੁਰੂ ਕਰੋ ਤੇ ਬਾਕੀ ਦੇ ਜਿਵੇਂ ਪੰਜਾਬ ਦੇ ਕੰਪੀਟੀਸ਼ਨ ਦੇ ਪੇਪਰ ਚੱਲ ਰਹੇ ਹੈ, ਉਹਦੇ ਅਕੋਰਡਿੰਗਲੀ ਬਾਕੀ ਤਕਰੀਬਨ ਸ਼ਰਤਾਂ ਸੇਮ ਹੈ। ਐਸ ਐਸ ਬੋਰਡ ਦੇ ਪੇਪਰ ਤੁਸੀਂ ਪੁਰਾਣੇ ਕਿਤੋਂ ਵੀ ਜਾ ਕੇ ਦੇਖ ਸਕਦੇ ਹੋ, ਉਹਨਾਂ ਦਾ ਪੈਟਰਨ ਉਹ ਐਸ ਐਸ ਬੋਰਡ ਦਾ ਵੱਖਰੀ ਚੀਜ਼ ਹੈ, ਬਟ ਸਾਡੀਆਂ ਹੀ ਸ਼ਰਤਾਂ।
ਹੂੰ ਤੁਸੀਂ ਪਿਛਲੇ ਇੰਨੇ ਲੰਬੇ ਸਮੇਂ ਤੋਂ ਇਸ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਸੀ ਅਤੇ ਪਿਛਲੀ ਸਰਕਾਰਾਂ ਨੇ ਤੁਹਾਡੀ ਬਾਂਹ ਨਹੀਂ ਫੜੀ, ਇਹਦਾ ਕੀ ਵੱਡਾ ਕਾਰਨ ਸੀ ਤੇ ਹੁਣ ਦੀ ਸਰਕਾਰ ਨੇ ਏਦਾਂ ਦਾ ਵੱਖਰਾ ਕੀ ਕੁਝ ਕੀਤਾ ਜਿਹਦੇ ਨਾਲ ਇਹ ਚੀਜ਼ ਸੰਭਵ ਹੋ ਪਾਈ?
ਮੈਂ ਇਸ ਬਾਰੇ ਦੱਸਣਾ ਚਾਹੁੰਦਾ ਵੀ ਮੈਂ ਦੋ ਹਜ਼ਾਰ ਸਤਾਰਾਂ 'ਚ ਐਜ਼ ਅ ਪੰਚਾਇਤ ਸਕੱਤਰ ਭਰਤੀ ਹੋਇਆ ਸੀ ਤੇ ਅਸੀਂ ਲਗਾਤਾਰ ਉਦੋਂ ਚੈਲੰਜਸ ਹੀ ਸੀਗੇ ਸਾਡੇ ਲਈ। ਚਲੋ ਸਰਕਾਰ ਨੇ ਭਰਤੀ ਕੀਤਾ, ਚੰਗੀ ਗੱਲ ਸੀ, ਅਸੀਂ ਉੱਥੇ ਸਰਕਾਰ ਦੀ ਸ਼ਲਾਘਾ ਕੀਤੀ, ਪਰ ਜਦੋਂ ਅਸੀਂ ਆ ਕੇ ਦੇਖਿਆ ਵੀ ਤਨਖਾਹਾਂ ਦਾ ਇੰਨਾ ਬੁਰਾ ਹਾਲ ਆ, ਅੱਗੇ ਕੋਈ ਪ੍ਰਮੋਸ਼ਨ ਐਵਨਿਊਜ਼ ਨਹੀਂ ਹੈਗੇ, ਤਾਂ ਮਨੋਬਲ ਗਿਰਦਾ। ਇੱਕ ਬੰਦੇ ਨੇ ਅਸੀਂ ਪਿੰਡਾਂ 'ਚ ਕੰਮ ਕਰਨਾ, ਪਿੰਡਾਂ ਦੇ ਵਿਕਾਸ ਕਰਾਉਣੇ ਆ, ਤੇ ਜੇ ਅਸੀਂ ਸਾਰਾ ਮਹੀਨਾ ਆਪਣੀ ਤਨਖਾਹ ਬਾਰੇ ਹੀ ਸੋਚੀ ਜਾਵਾਂਗੇ ਤਾਂ ਸਾਡਾ ਮਾਈਂਡ ਉਸ ਲੈਵਲ ਤੇ ਜਾ ਕੇ ਨਹੀਂ ਕੰਮ ਕਰੇਗਾ, ਜੋ ਕਿ ਅਸੀਂ ਸ਼ਾਂਤ ਨਹੀਂ ਰਵਾਂਗੇ, ਸਾਡਾ ਧਿਆਨ ਹੀ ਕਿਤੇ ਹੋਰ ਹੋਏਗਾ। ਤੇ ਅਸੀਂ ਸਰਕਾਰਾਂ ਕੋਲ, ਪਹਿਲੀਆਂ ਸਰਕਾਰਾਂ ਕੋਲ ਵੀ ਨੋ ਡਾਊਟ ਮੰਗ ਪੱਤਰ ਦਿੰਦੇ ਰਹੇ ਹਾਂ। ਈਵਨ ਕਿ ਮੈਂ ਜਦੋਂ ਹਾਲੇ ਸੀ ਐਮ ਸਾਹਿਬ ਆਪਣੇ ਭਗਵੰਤ ਮਾਨ ਜੀ ਦੀ ਸਰਕਾਰ ਆਈ ਨਹੀਂ ਸੀ, ਮੈਂ ਇਹਨਾਂ ਨਾਲ ਜਦੋਂ ਐਮ ਪੀ ਸੀ ਮੇਰੀ ਗੱਲ ਰਾਬਤਾ ਹੋਇਆ ਫੋਨ ਤੇ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ। ਚਲੋ ਇਹਨਾਂ ਨੇ ਸਾਡਾ ਮੰਗ ਪੱਤਰ ਵੀ ਲਿਆ, ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਆਈ ਅਸੀਂ ਤੁਹਾਡਾ ਕੰਮ ਜ਼ਰੂਰ ਕਰਾਂਗੇ। ਤੇ ਉਸ ਤੋਂ ਉਪਰੰਤ ਜਦੋਂ ਸਰਕਾਰ ਬਣੀ ਹੈ, ਸਰਕਾਰ ਨੇ ਪਹਿਲਾਂ ਹੀ ਸਾਡਾ ਇੱਕ ਜੋ ਤੁਹਾਨੂੰ ਮੈਂ ਦੱਸਿਆ ਛੱਤੀ ਜ਼ੀਰੋ ਚਾਰ liquor tax grant in aid ਆਉਂਦਾ, ਉਹਦਾ ਬਜਟ ਕਾਫੀ ਵਧਾਇਆ, ਜਿਹਦੇ ਨਾਲ ਸਾਡੇ ਜਿਹੜੇ ਰਿਟਾਇਰੀ ਪਰਸਨ ਸੀ ਉਹਨਾਂ ਦੀਆਂ ਪੈਨਸ਼ਨਾਂ ਵੀ ਸਹੀ ਹੋ ਗਈਆਂ, ਸਾਡੀਆਂ ਤਨਖਾਹਾਂ ਟਾਈਮ ਤੇ ਆਉਣ ਲੱਗ ਗਈਆਂ। ਬਟ ਟੋਟਲੀ ਸਰਕਾਰੀ ਬੈਨੀਫਿਟ 'ਚ ਕੁਛ ਚੀਜ਼ਾਂ ਕਮੀਆਂ ਸੀਗੀਆਂ ਜੋ ਕਿ ਇਸ ਕਾਡਰ ਮਰਜਰ ਨਾਲ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਮੈਂ ਜੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਤੋਂ ਇਲਾਵਾ ਸਾਡੇ ਵਿਭਾਗੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੀ, ਜਦੋਂ ਇਹ ਸ਼ੁਰੂਆਤ ਕੀਤੀ ਹੈ ਅਸੀਂ ਇਸ ਕਾਡਰ ਮਰਜਰ ਵਾਲੀ, ਤੇ ਉਹਨਾਂ ਨੇ ਸਾਡੀ ਕਮੇਟੀ ਬਣਾਤੀ ਸੀ ਸਾਡੇ ਪੰਚਾਇਤ ਸਕੱਤਰਾਂ ਤੇ ਗ੍ਰਾਮ ਸੇਵਕ ਸਾਥੀਆਂ ਚੋਂ ਕੁਝ ਨੁਮਾਇੰਦੇ ਚੁਣ ਕੇ, ਤੇ ਉਸ 'ਚ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ ਅਦਰ ਸਟੇਟਾਂ ਦਾ ਅਧਿਐਨ ਕਰਨਾ ਹੈ, ਦੇਖਣਾ ਉੱਥੇ ਕੀ ਸਿਸਟਮ ਹੈਗਾ। ਜੋ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਕੀ ਸਾਥੀਆਂ ਨੂੰ ਵੀ ਮੀਡੀਆ ਰਾਹੀਂ ਕਿ ਜੋ ਪੰਜਾਬ ਤੋਂ ਇਲਾਵਾ ਬਾਕੀ ਸਟੇਟਾਂ ਵੀ ਜਿੱਥੇ ਪੰਚਾਇਤੀ ਰਾਜ ਸਥਾਪਿਤ ਹੈ, ਸਾਰੇ ਕਿਤੇ ਇੱਕੋ ਕਾਡਰ ਚੱਲਦਾ, ਸਭ ਦੀ ਤਨਖਾਹ ਖਜ਼ਾਨੇ ਚੋਂ ਆਉਂਦੀ ਹੈ, ਸਾਰਿਆਂ ਦਾ ਪ੍ਰਮੋਸ਼ਨ ਐਵਨਿਊ ਇੱਕ ਤਰ੍ਹਾਂ ਦਾ, ਜੋ ਐਜ਼ ਆ ਪੰਚਾਇਤ ਸੈਕਟਰੀ ਜਾਂ ਪੰਚਾਇਤ ਸਚਿਵ ਕਹਿ ਲਈਏ ਆਪਾਂ ਕੰਮ ਕਰਦੇ ਆ। ਤੇ ਪਰ ਸਿਰਫ ਪੰਜਾਬ 'ਚ ਦਿੱਕਤ ਸੀ। ਇਸ ਤੋਂ ਬਾਅਦ ਅਸੀਂ ਜਿਵੇਂ ਸਾਡੀ ਕਮੇਟੀ ਬਣਾਈ ਗਈ, ਅਸੀਂ ਵੱਖ-ਵੱਖ ਸਟੇਟਾਂ ਜਿਵੇਂ ਕਿ ਹਰਿਆਣਾ, ਹਿਮਾਚਲ, ਮਹਾਰਾਸ਼ਟਰ ਨਾਲ, ਰਾਜਸਥਾਨ ਨਾਲ ਰਾਬਤਾ ਕੀਤਾ, ਪਰ ਉਸ ਤੋਂ ਸਾਨੂੰ ਹਰਿਆਣੇ 'ਚ ਸਾਨੂੰ ਸਾਡੇ ਜਿਵੇਂ ਪੈਟਰਨ ਸੇਮ ਮਿਲ ਗਿਆ, ਕਿਉਂਕਿ ਉੱਨੀ ਸੌ ਬਵੰਜਾ ਦਾ ਪੰਜਾਬ ਗ੍ਰਾਮ ਪੰਚਾਇਤ ਐਕਟ, ਉਹਦੇ ਅਕੋਰਡਿੰਗਲੀ ਅਸੀਂ ਸਟੱਡੀ ਕੀਤਾ ਵੀ ਹਿਮਾਚਲ, ਹਰਿਆਣਾ, ਪੰਜਾਬ ਆਪਾਂ ਇਕੱਠੇ ਹੀ ਸੀ।
ਹੂੰ
ਉੱਨੀ ਸੌ ਛਿਆਹਠ 'ਚ ਆਪਾਂ ਵੱਖਰੇ ਹੋਏ ਹਾਂ ਸਾਡੀਆਂ ਸਟੇਟਾਂ। ਤੇ ਹਰਿਆਣੇ ਨੇ ਕੀ ਕੀਤਾ, ਉੱਨੀ ਸੌ ਸੱਤਰ 'ਚ ਹਰਿਆਣਾ ਵਿੱਚ ਵੀ ਇਹ ਸੇਮ ਕਾਡਰ ਸੀਗੇ, ਉਹਨਾਂ ਨੇ ਉੱਨੀ ਸੌ ਸੱਤਰ 'ਚ ਦੋਨਾਂ ਕਾਡਰਾਂ ਨੂੰ ਇੱਕ ਕਰਕੇ ਗ੍ਰਾਮ ਸਚਿਵ ਦਾ ਨਵਾਂ ਕਾਡਰ ਬਣਾਤਾ ਸੀ।
ਸੇਮ ਕਾਡਰ।
ਤਾਂ ਉੱਥੋਂ ਸਾਨੂੰ ਕਾਫੀ ਮਦਦ ਮਿਲੀ, ਉਹ ਕਾਗਜ਼ ਪੱਤਰ ਲਏ, ਫਿਰ ਅਸੀਂ ਕਮੇਟੀ ਅੱਗੇ ਪੇਸ਼ ਕੀਤੇ, ਵਿਭਾਗੀ ਕਮੇਟੀ ਨੇ ਉਹਨੂੰ ਪ੍ਰਵਾਨਗੀ ਦਿੱਤੀ। ਕਾਫੀ ਐਕਸਰਸਾਈਜ਼ ਵਿੱਤੀ ਤੌਰ ਤੇ, ਕਾਨੂੰਨੀ ਤੌਰ ਤੇ ਕਾਫੀ, ਜਿਵੇਂ ਕਿ ਪਰਸੋਨਲ, ਫਾਈਨਾਂਸ, ਐਲ ਆਰ ਵਿਭਾਗ, ਇਹਨਾਂ ਦੀ ਉਹਨਾਂ ਨੇ ਓਪੀਨੀਅਨਸ ਲਈਆਂ, ਪ੍ਰਵਾਨਗੀਆਂ ਲਈਆਂ ਤੇ ਫਾਈਨਲ ਤਾਂ ਜਾ ਕੇ ਸਾਡਾ ਕੈਬਨਿਟ 'ਚ ਮਸਲਾ ਗਿਆ। ਤੇ ਜੋ ਕਿ ਇਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਦੱਸਣਾ, ਕੁਲਦੀਪ ਧਾਲੀਵਾਲ ਜੀ ਨੇ ਜਿਵੇਂ ਕਮੇਟੀ ਬਣਾਈ, ਉਸ ਤੋਂ ਬਾਅਦ ਸਾਡੇ ਲਾਲਜੀਤ ਭੁੱਲਰ ਜੀ ਆਏ ਕੈਬਨਿਟ ਮੰਤਰੀ, ਉਹਨਾਂ ਨੇ ਵੀ ਜੋ ਉਹਨਾਂ ਦੇ ਜਿੰਨਾ ਟੈਨਿਓਰ ਰਿਹਾ, ਉਹਨਾਂ ਨੇ ਆਪਣੇ ਸਮੇਂ ਜਿੱਥੇ ਕੋਈ ਪੈਂਡੈਂਸੀ ਸੀਗੀ, ਜਿੱਥੇ ਕੋਈ ਪ੍ਰਵਾਨਗੀ ਦੀ ਲੋੜ ਸੀ, ਉਹ ਅੱਗੇ ਫਾਈਲ ਭੇਜਦੇ ਰਹੇ। ਤੇ ਫਾਈਨਲੀ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਮੌਜੂਦਾ ਕੈਬਨਿਟ ਮੰਤਰੀ ਸ਼੍ਰੀ ਤਰਨਪ੍ਰੀਤ ਸੋਹਨ ਜੀ ਦਾ, ਜਿਨ੍ਹਾਂ ਨੇ ਇਹ ਬੇਸਿਕਲੀ ਉਹਨਾਂ ਨੂੰ ਜਾਂਦਾ ਜੀ ਇਹ ਸਾਰਾ ਸਿਹਰਾ। ਉਹਨਾਂ ਨੇ ਬਹੁਤ ਪੋਜ਼ਿਟਿਵਲੀ ਸਾਨੂੰ ਪਹਿਲੇ ਦਿਨ ਹੀ ਕਹਿ ਤਾ ਸੀ ਵੀ ਇਹ ਮੈਂ ਕੰਮ ਸਿਰੇ ਲਾ ਕੇ ਛੱਡਣਾ, ਵੀ ਸਾਡੀ ਸਰਕਾਰ ਦਾ ਤਾਂ ਮੁੱਦਾ ਹੀ ਇਹ ਹੈ ਵੀ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦਈਏ ਤੇ ਤੁਹਾਡੇ ਜੋ ਨੌਕਰੀਆਂ 'ਚ ਕੋਈ ਉਣਤਾਈਆਂ ਆ ਰਹੀਆਂ, ਤੁਹਾਡੀਆਂ ਜਾਇਜ਼ ਮੰਗਾਂ, ਦੇਖੋ ਨਜਾਇਜ਼ ਨਹੀਂ ਮੈਂ ਕਹਿੰਦਾ, ਜੋ ਜਾਇਜ਼ ਮੰਗਾਂ ਵੀ ਅਸੀਂ ਉਹਨੂੰ ਦੂਰ ਕਰੀਏ।
ਅੱਛਾ ਜੀ।
ਉਹਨਾਂ ਨੂੰ ਇਹ ਸਾਡੀ ਮੰਗ ਜਾਇਜ਼ ਲੱਗੀ। ਇਸ ਦੇ ਨਾਲ ਹੀ ਸਰਕਾਰ ਨੂੰ ਕੋਈ ਵਿੱਤੀ ਬੋਝ ਵੀ ਨਹੀਂ ਸੀ ਪੈ ਰਿਹਾ, ਉਲਟਾ ਅਸੀਂ ਸਰੈਂਡਰ ਕਰਾਈਆਂ ਇੱਕ ਸੌ ਚੌਵੀ ਪੋਸਟਾਂ, ਜਿਸ ਨਾਲ ਸਰਕਾਰ ਨੂੰ ਵੀ ਫਾਇਦਾ ਹੋਇਆ। ਤੇ ਤਰਨਪ੍ਰੀਤ ਸੋਹਨ ਜੀ ਨੇ ਹੁਣ ਸਾਡੇ ਰੂਲਾਂ ਦੀ ਵੀ ਪ੍ਰਵਾਨਗੀ ਦਿੱਤੀ ਹੈ। ਕੈਬਨਿਟ ਚੋਂ ਮਾਣਯੋਗ ਤਰਨਪ੍ਰੀਤ ਸੋਹਨ ਜੀ ਹੀ ਪਾਸ ਕਰਵਾ ਕੇ ਲਿਆਏ ਸਾਡੀ ਫਾਈਲ। ਇਸ ਮੇਨ ਸਿਹਰਾ ਉਹਨਾਂ ਨੂੰ ਜਾਂਦਾ ਸੀ। ਦਿਲੋਂ ਧੰਨਵਾਦੀ ਹਾਂ ਪੂਰੇ ਪੰਚਾਇਤ ਸਕੱਤਰ ਯੂਨੀਅਨ ਵੱਲੋਂ, ਮੈਂ ਬਤੌਰ ਪੰਚਾਇਤ ਸਕੱਤਰ ਯੂਨੀਅਨ ਚੇਅਰਮੈਨ ਉਹਨਾਂ ਦਾ ਧੰਨਵਾਦ ਕਰਦਾ ਸੀ। ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਜਲਦੀ ਆਪਾਂ ਉਹਨਾਂ ਨਾਲ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ।
ਤੇ ਇਹ ਗੱਲ ਸੀ ਸੈਲਰੀ ਦੀ, ਹੁਣ ਜਿਹੜੀ ਪੈਨਸ਼ਨ ਦੀ ਗੱਲ ਹੈ, ਪੈਨਸ਼ਨ ਦੇ ਵਿੱਚ ਹੁਣ ਕੀ ਕੁਝ ਫੇਰ ਬਦਲ ਦੇਖਣ ਨੂੰ ਮਿਲਣਗੇ?
ਪੈਨਸ਼ਨ 'ਚ ਕਾਫੀ ਦੇਖੋ, ਜੋ ਸਾਡੇ ਪੁਰਾਣੇ ਜਿਹੜੇ ਇੱਕ ਇੱਕ ਚਾਰ ਤੋਂ ਪਹਿਲਾਂ ਭਰਤੀ ਹੋਏ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਮਿਲਦੀ ਹੈ, ਪਰ ਉਹ ਡਿਪਾਰਟਮੈਂਟ ਲੈਵਲ ਦੀ ਮਿਲਦੀ ਹੈ।
ਹੂੰ
ਇੱਕ ਸਰਕਾਰੀ ਖਜ਼ਾਨੇ ਵਾਲੀ ਪੈਨਸ਼ਨ ਤੇ ਡਿਪਾਰਟਮੈਂਟ 'ਚ ਕਾਫੀ ਫਰਕ ਹੈ।
ਫਰਕ ਹੈ।
ਡਿਪਾਰਟਮੈਂਟ ਵਾਲੀ ਪੈਨਸ਼ਨ ਨੂੰ ਤੁਸੀਂ ਕਮਿਊਟ ਨਹੀਂ ਕਰਵਾ ਸਕਦੇ। ਉਸ 'ਚ ਜਦੋਂ ਡਿਪਾਰਟਮੈਂਟ ਦੀ ਪੈਨਸ਼ਨ ਲਵਾਉਂਦੇ ਆ, ਕਾਫੀ ਦਿੱਕਤਾਂ ਵੀ ਆਉਂਦੀਆਂ ਤੇ ਜਦੋਂ ਕੋਈ ਨਵਾਂ ਸਕੇਲ ਆਉਂਦਾ, ਉਹਨੂੰ ਰਿਵਾਈਜ਼ ਕਰਾਉਣ 'ਚ ਦਿੱਕਤਾਂ ਆਉਂਦੀਆਂ, ਜੇ ਕਿ ਉਹ ਦੂਰ ਹੋਣਗੀਆਂ।
ਹੂੰ
ਤੇ ਸਾਡੀ ਇਹ ਵੀ ਕੋਸ਼ਿਸ਼ ਹੈ, ਜਿਹੜੇ ਹੁਣ ਰਿਟਾਇਰ ਹੋਣਗੇ ਉਹਨਾਂ ਨੂੰ ਇੱਕ ਇੱਕ ਚਾਰ ਤੋਂ ਪਹਿਲਾਂ ਵਾਲਿਆਂ ਨੂੰ ਪੁਰਾਣੀ ਪੈਨਸ਼ਨ ਹੀ ਮਿਲੇਗੀ ਤੇ ਜਿਹੜੇ ਇੱਕ ਇੱਕ ਚਾਰ ਤੋਂ ਬਾਅਦ ਉਹਨਾਂ ਸਾਰਿਆਂ ਦਾ ਐਨ ਪੀ ਐਸ ਲਾਗੂ ਹੋ ਜਾਏਗਾ, ਕਿਉਂਕਿ ਐਨ ਪੀ ਐਸ ਵੀ ਕਾਫੀ ਜਣਿਆਂ ਦਾ ਪੁਰਾਣ ਕਾਰਡ ਨਹੀਂ ਬਣੇ ਸੀ ਨਵੀਂ ਪੈਨਸ਼ਨ ਸਕੀਮ ਵਾਲੇ, ਉਹ ਵੀ ਹੁਣ ਇਸ ਨੋਟੀਫਿਕੇਸ਼ਨ 'ਚ ਵੀ ਲਿਖਿਆ ਗਿਆ।
ਹੂੰ ਅੱਛਾ।
ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਰਿਟਾਇਰੀ ਹੋ ਚੁੱਕੇ ਆ, ਮੈਂ ਉਹਨਾਂ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਉਹਨਾਂ ਦਾ ਕੋਈ ਪ੍ਰੋਪਰ ਮਸਲਾ ਤਿਆਰ ਕਰਕੇ ਆਪਾਂ ਉਹਨਾਂ ਦੀ ਵੀ ਡਾਇਰੈਕਟ ਖਜ਼ਾਨੇ ਚੋਂ ਪੈਨਸ਼ਨ ਕਰਵਾਵਾਂਗੇ, ਸਾਡੀ ਕੋਸ਼ਿਸ਼।
ਆਉਣ ਵਾਲੇ ਸਮੇਂ ਦੇ ਵਿੱਚ ਟੋਟਲ ਕਿੰਨੀਆਂ ਪੋਸਟਾਂ ਖਾਲੀਆਂ ਹੋਣਗੀਆਂ?
ਸਾਡੀਆਂ ਹੁਣ ਤਕਰੀਬਨ ਸਤਾਰਾਂ ਸੌ ਪੋਸਟ ਖਾਲੀ, ਸਤਾਰਾਂ ਸੌ ਤੋਂ ਵੱਧ ਹੀ ਪੋਸਟਾਂ ਖਾਲੀ ਹੈਗੀਆਂ ਜੀ, ਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ, ਜੋ ਕਿ ਮੰਤਰੀ ਸਾਹਿਬ ਨੇ ਯੈਸ ਕਰਤੀ ਹੈ, ਜਲਦੀ ਉਹਨਾਂ ਤੋਂ ਅਸੀਂ ਅਨਾਉਂਸ ਵੀ ਕਰਵਾ ਦਾਂਗੇ। ਜਲ ਬਹੁਤ ਜਲਦੀ ਇਸੇ ਸਾਲ ਆਪਾਂ ਭਰਤੀ ਕਰਾਵਾਂਗੇ।
ਪੰਚਾਇਤ ਸਕੱਤਰ ਅਤੇ ਗ੍ਰਾਮ ਸੇਵਕਾਂ ਦੀ ਸਤਾਰਾਂ ਸੌ ਤੋਂ ਵੱਧ ਪੋਸਟਾਂ ਹੁਣ ਖਾਲੀ ਹੋਣਗੀਆਂ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਇੱਕ ਵੱਡਾ ਮੌਕਾ ਮਿਲੇਗਾ। ਇਹ ਸਾਡੇ ਨਾਲ ਸੀ ਪੰਚਾਇਤ ਸਕੱਤਰ ਪੰਜਾਬ ਯੂਨੀਅਨ ਦੇ ਚੇਅਰਮੈਨ ਭੁਪਿੰਦਰ ਸਿੰਘ ਜੀ। ਐਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ punjab click tv.